ਮਾਂ।
ਹਾਂ।
ਉਹ ਜਿਹੜਾ ਮਤਲਬ ਕਿ ਗਠੀਆ ਨਹੀਂ ਹੋ ਜਾਂਦਾ ਬੰਦੇ ਨੂੰ?
ਹਾਂ, ਹਾਂ, ਗਠੀਆ।
ਦਰਦ ਰਹਿਣ ਲੱਗ ਜਾਂਦਾ, ਗਠੀਆ ਬਾ।
ਹਾਂ।
ਕਿਸੇ ਜੋੜਾਂ 'ਚ ਦਰਦ ਰਹਿਣ ਲੱਗ ਜਾਂਦਾ, ਗੰਢਾਂ ਸੁੱਜ ਜਾਂਦੀਆਂ ਨੇ ਤੇ ਗੰਢਾਂ 'ਚ ਦਰਦ ਰਹਿੰਦਾ, ਉਹ ਜਿਹੜੇ ਹੱਡ ਪੈਰ ਮੁੜ ਜਾਂਦੇ ਐ। ਚੱਲ ਆਪਾਂ ਐਡੇ ਵੱਡੇ ਵੈਦ ਤਾਂ ਹੈ ਨਹੀਂ ਵੀ ਜਿਹੜਾ ਗਠੀਆ ਲੋਟ ਕਰ ਦਿਆਂਗੇ।
ਵੀ ਮਾੜਾ ਮੋਟਾ ਫਰਕ ਪੈ ਜਾਂਦਾ।
ਹਾਂ, ਫਰਕ ਪੈ ਜੂਗਾ। ਉਹ ਜਿਹੜਾ ਦਰਦ ਰਹਿੰਦਾ ਉਹਨੇ ਹੱਡਾਂ 'ਚ, ਹੱਡਾਂ ਤੋਂ ਵੀ ਦਰਦ ਤੋਂ ਰਾਹਤ ਮਿਲ ਜੂਗੀ। ਉਹਦੇ ਵਾਸਤੇ ਕਿਹੜਾ ਨੁਸਖਾ ਉਹ?
ਉਹ ਹੈਗਾ ਜਿਹੜਾ, ਕੀ ਕਹਿੰਦੇ ਉਹਨੂੰ?
ਡੱਕੇ ਜੇ ਛੋਟੇ ਛੋਟੇ।
ਨਿੱਕੇ ਨਿੱਕੇ ਡੱਕੇ ਜਿਹੇ।
ਚਰਾਇਤਾ, ਚਰਾਇਤਾ।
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 ਹਾਂ।
ਉਹ ਜੇ ਲਿਆ ਕੇ ਕੁੱਟ ਕੇ ਨਿੱਕਾ ਨਿੱਕਾ ਕਰਕੇ ਪਾਣੀ 'ਚ ਭਿਉਂ ਕੇ, ਤੇ ਤੜਕੇ ਉਹ ਪੀ ਲਿਆ ਕਰਨ।
ਹਾਂ, ਹਾਂ।
ਤੇ ਉਹਦੇ ਨਾਲ ਕੁਛ ਟਿਕਾ ਹੋ ਜੂ, ਮਹੀਨਾ 2 ਮਹੀਨੇ ਪੀਣ।
ਹਾਂ।
ਤੇ ਉਹਦੇ ਨਾਲ ਕੁਛ ਟਿਕਾ ਪੂਰਾ ਤਾਂ ਹੁੰਦਾ ਨਹੀਂ।
ਵੀ ਦਰਦ ਤੋਂ ਰਾਹਤ ਮਿਲ ਜਾ ਕਰੂ। ਹਾਂ।
ਤੇ ਪਰ ਐ ਵੀ ਟਿਕਾ ਹੋ ਜੂ ਮਾੜਾ।
ਲਓ ਜੀ, ਗਠੀਏ ਦੀ ਬਿਮਾਰੀ ਬਾਹਲੀ ਭੈੜੀ, ਹਰੇਕ ਨੂੰ ਗਠੀਆ ਹੋ ਜਾਂਦਾ।
ਹਰੇਕ ਨੂੰ ਹੋਈ ਪਈ ਹੈ।
ਜਿਹੜਾ ਚਰਾਇਤਾ ਆਉਂਦਾ, ਚਰਾਇਤਾ ਬਾਜ਼ਾਰ ਦੇ ਵਿੱਚ ਤੁਹਾਨੂੰ ਪੰਸਾਰੀ ਵਾਲੀ ਦੇਸੀ ਦਵਾਈਆਂ ਦੀ ਦੁਕਾਨ ਤੋਂ ਮਿਲ ਜੂ, ਵਧੀਆ ਪਿਓਰ।
ਉਹਦੇ ਨਾਲ ਫਾਇਦਾ ਕੁਛ।
ਡੱਕੇ ਜੋ ਊਂ ਭੈਣ ਨੂੰ ਰਗੜਨ ਨੂੰ ਐਡੇ ਐਡੇ ਕੀ ਹੁੰਦੇ ਡੱਕੇ, ਛੋਟੇ ਛੋਟੇ ਜਿਹੇ?
ਛੋਟੇ ਛੋਟੇ ਜਿਹੇ, ਐਡੇ ਐਡੇ ਹੁੰਦੇ ਸੇਵੀਆਂ ਵਾਂਗੂ।
ਹਾਂ, ਸੇਵੀਆਂ ਵਾਂਗੂ ਡੱਕੇ ਜਿਹੇ ਮਿਲਣਗੇ ਬਈ, ਚਰਾਇਤਾ ਕਹਿ ਕੇ ਲੈ ਲਓ, ਚਰਾਇਤਾ।
ਚਰਾਇਤਾ।
ਤੇ ਵੀ ਜਿਹੜਾ ਤੁਹਾਡੇ ਗਠੀਆ ਵਾ ਹੈ ਜਾਂ ਯੂਰੀਆ ਬਣਦਾ ਕਿਸੇ ਦੇ ਮਤਲਬ ਕਿ, ਤੇ ਵੀ ਜੋੜ ਤਾਂ ਤੁਹਾਡੇ ਅਸੀਂ ਪ੍ਰੋਪਰ ਠੀਕ ਨਹੀਂ ਕਰ ਸਕਦੇ, ਕੋਈ ਡਾਕਟਰ ਹੈਗੇ, ਵੱਡੇ ਵੱਡੇ ਡਾਕਟਰ ਬੈਠੇ ਆ, ਪਰ ਜਿਹਦੇ ਦਰਦ ਹੁੰਦਾ, ਪੇਨ ਕਿਲਰ ਵਾਲਾ ਹੁੰਦਾ ਵੀ ਦਰਦ ਵਾਲਾ ਹੁੰਦਾ, 2-3 ਮਹੀਨੇ ਲਗਾਤਾਰ ਪੀਓ, ਆਥਣੇ ਭਿਉਂਦਿਆ ਕਰੋ ਗਲਾਸ ਕੁ ਪਾਣੀ 'ਚ, ਤੜਕੇ ਉਹ ਤੁਸੀਂ ਨਿਰਣੇ ਕਾਲਜੇ ਪੀਣਾ ਛਾਣ ਕੇ, ਵੀ ਤੁਹਾਡਾ ਜਿਹੜਾ ਦਰਦ ਆ, ਤੁਹਾਡੇ ਦਰਦ ਹਟ ਜੂਗਾ, ਦਰਦ ਤੁਹਾਡੇ ਟਿਕ ਜੂਗਾ। ਲਗਾਤਾਰ 2-3 ਮਹੀਨੇ ਪੀਓ, ਤੁਹਾਨੂੰ ਰਿਜ਼ਲਟ 20-25 ਦਿਨਾਂ ਤੋਂ ਪਤਾ ਲੱਗ ਜੂਗਾ, 15-20 ਦਿਨਾਂ, ਕਿਉਂ ਉਹ ਦੇਸੀ ਚੀਜ਼ ਹੈ, ਰਿਜ਼ਲਟ ਤੁਹਾਨੂੰ ਹੌਲੀ ਹੌਲੀ ਚੀਜ਼ ਦੇਊਗੀ।
ਹਾਂ।
ਤੇ ਹਟ ਜੂ ਤੁਹਾਡੇ ਪੇਨ ਕਿਲਰ ਜਿਹੜਾ ਦਰਦ ਤੁਹਾਡੇ ਹਟ ਤੁਹਾਡੇ 2-3 ਮਹੀਨੇ 'ਚ, 3 ਮਹੀਨਿਆਂ ਦਾ ਕੋਰਸ ਹੈ ਇਹਦਾ ਬਾਈ, ਪੀਓ ਲਾਜ਼ਮੀ। ਚਰਾਇਤਾ।
ਚਰਾਇਤਾ।
ਚਰਾਇਤਾ ਲਿਆ ਕੇ ਪੀ ਲਓ ਚਰਾਇਤਾ ਕਹਿ ਕੇ ਲਿਆਉਣਾ ਤੁਸੀਂ।
ਬਾਈ।
ਠੀਕ ਹੈ ਬਾਈ, ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।
ਪੀ ਕੇ ਵੀ ਵੇਖੋ।
ਹਾਂ।